ਇੱਕ ਦਿਨ ਮੈਂ ਆਪਣੀ ਦਾਦੀ ਨਾਲ ਗੱਲਾਂ ਕਰਦਾ ਪਿਆਸਾ ਤਾਂ ਮੈਂ ਫੋਨ ਦੀ ਰਿਕਾਰਡਿੰਗ ਔਨ ਕਰ ਲਈ ਤੇ ਦਾਦੀ ਤੋਂ ਜੋ ਵੀ ਮਨ 'ਚ ਸਵਾਲ ਸਨ ਕਿ ਉਧਰੋਂ ਪਾਕਿਸਤਾਨ ਚੋਂ ਕਿਵੇਂ ਉਜੜੇ ਤੇ ਕਿਵੇਂ ਇੱਥੇ ਆ ਕੇ ਵਸੇ ਉਹਨਾਂ ਨਾਲ ਕੀ ਕੀ ਵਾਪਰਿਆ ਉਹ ਮੈਂ ਸਾਰੇ ਪੁੱਛੇ ਤੇ ਇਹ ਵੀਡੀਓ ਦੇ ਵਿੱਚ ਕਿਸੇ ਵੀ ਧਰਮ ਬਾਰੇ ਕੋਈ ਮਾੜਾ ਚੰਗਾ ਨਹੀਂ ਬੋਲਿਆ ਗਿਆ ਜਿਵੇਂ ਉਧਰ ਸਿੱਖਾਂ ਨਾਲ ਵਾਪਰਿਆ ਸੀ ਤੇ ਇੱਧਰ ਮੁਸਲਮਾਨਾਂ ਨਾਲ ਵੀ ਉਹੀ ਕੁਝ ਕੀਤਾ ਗਿਆ ਸੀ ਤੇ ਤੁਸੀਂ ਇਹ ਸੁਣ ਸਕਦੇ ਹੋ ਬਾਕੀ ਕੁਛ ਦਾਦੀ ਦੀ ਬੋਲੀ ਪਾਕਿਸਤਾਨੀ ਏ ਤੇ ਕੁਛ ਆਵਾਜ਼ ਵੀ ਘਟ ਆਈ ਏ ਤੇ ਤੁਸੀਂ ਹੈੱਡਫੋਨ ਲਾ ਲਿਓ ਤੇ ਜਦੋਂ ਕਿਤੇ ਐਵੇਂ ਰਿਸ਼ਤੇਦਾਰਾਂ ਚ ਆਉਣਾ ਆਉਂਦੇ ਜਾਂਦੇ ਸੋ ਨਾਨਕੇ ਨੂੰਨ ਕੇ ਉਦੋਂ ਕਿਵੇਂ ਜਾਂਦੇ ਸੋ ਨਾਨਕੇ ਨੂੰਨ ਕੇ ਜਾਣੇ ਕੋੜਦਿਆਂ ਤੇ ਕੋੜੀਆਂ ਤੇ ਤੇ ਹੋਰ ਤੁਸੀਂ ਵੀ ਹੋਰ ਅੱਛਾ ਜੀ ਕੋੜੀਆਂ ਜਾਣੀਆਂ ਠੀਕ ਹੈ ਕੋੜੀਆਂ ਐਸੀਆਂ ਇਸ ਤਰ੍ਹਾਂ ਹੁੰਦੇ ਆਨ ਸਨ ਪੀ ਕੁੜੀ ਖਾਣੇ ਰਿਹਾ ਇਹ ਐਥੋਂ ਲੱਗ ਗਿਆ ਈਡੀ ਦੂਰ ਹੁੰਦਾ ਸੀ ਖਾਲ ਹੂੰ ਕੋੜੀ ਐਥੋਂ ਟੱਪਣਾ ਉੱਤੇ ਸਵਾਰੀਆਂ ਲੈ ਕੇ ਪਰਲੇ ਪਾਸ ਜਾਪਾ ਨਾ ਖਾਲ ਤੋਂ ਹਾਂ ਤੇ ਨਹਿਰ ਦੇ ਵਿੱਚੋਂ ਡੋਰ ਲੰਘ ਜਾਂਦੀ ਸੀ ਨਹਿਰ ਦੇ ਵਿੱਚੋਂ ਹੀ ਆ ਹਾਂ ਵਿੱਚੋਂ ਲੰਘਣਾ ਠੀਕ ਹੈ ਵਾਪੇ ਸਨ ਨਾਰਾਂ ਦੇ ਠੀਕ ਜਿੱਥੇ ਕੋੜ ਕਾ ਲੰਘਣਾ ਆਉਂਦਾ ਡੰਗਰਾਂ ਨੇ ਫਿਰ ਉਥੋਂ ਕੋੜੀ ਨਿਕਲੀ ਕੋੜੀ ਜਿੱਥੇ ਦੋ ਸਵਾਰਗਾਂ ਤੇ ਦੋ ਸਵਾਰਗਾਂ ਹੋਣਗੇ ਹੂੰ ਉਹਨਾਂ ਨੂੰ ਅਗਾ ਲਗਾ ਲੈਣਾ ਤੇ ਉਹਨਾਂ ਨੂੰ ਸਾਰ ਕੇ ਫਿਰ ਉਹ ਰਾ ਕੋੜੀ ਲੈ ਹੁੰਦੇ ਫਿਰ ਸਾ ਜਦਿਆਂ ਸਵਾਰ ਲਾਈ ਜਾਣਾ ਠੀਕ ਹੈ ਹਾਂ ਤੇ ਪੋਤਿਆਂ ਤੇ ਕੀ ਕਰਦੇ ਹੁੰਦੇ ਸਾਨੂੰ ਪੋਤੇ ਬਾਤੇ ਕੋਈ ਨਹੀਂ ਸਨ ਸਾਡੇ ਆ ਹੁੰਦੇ ਪੋਤੇ ਬਾਤੇ ਤੇ ਉਠਾ ਆਠ ਹੁੰਦੇ ਸੋ ਕਿਸੇ ਵਿਰਲੇ ਕੋਲ ਠੀਕ ਹੈ ਤੇ ਉਹਦੇ ਤੇ ਖੁਰਦੀਆਂ ਖੁਰਸਿੰਗਾ ਬਣਾਈਆਂ ਹੁੰਦੀਆਂ ਸਾਨੂੰ ਉਹਦੇ ਚ 4-5 5 ਸਵਾਰੀਆਂ ਪੈ ਜਾਂਦੀਆਂ ਸਾਨੂੰ ਪੋਤੇ ਤੇ ਠੀਕ ਹੈ ਹੁਣ ਬਹਿ ਬਾਰੇ ਖੁਸ਼ ਹੋ ਚੁੱਕਿਆ ਲੱਗਦਾ ਹੁਣ ਅੱਥੜੇ ਬਹਿ ਜਾਣਾ ਹੂੰ ਤੇ ਫਿਰ ਉਹ ਤੇ ਬਾਣੀ ਦੇ ਬਾਣੇ ਜਿਹੜੇ ਤਰੇ ਆਂਦਾ ਸੀ ਉਹਦੇ ਤੋਂ ਪਾਇ ਪਾਇਆ ਹੁਣ ਉਹ ਤੇ ਚਲ ਲਾਇਆ ਤੇ ਉਹ ਤੇ ਫਿਰ ਵਹੇ ਕੇ ਤੇ ਸਾਰਿਆਂ ਬਹਿ ਜਾਣਾ ਤੇ ਫਿਰ ਜਦੋਂ ਵੇ ਕੇ ਗੋਦੇ ਨੂੰ ਅੰਜ ਖਿੱਚ ਲੈਣਾ ਉਹਦੀ ਨਾਟਕ ਠੀਕ ਹੈ ਤੇ ਹੁੱਚ ਹੁੱਚ ਕਰਨਾ ਤੋਂ ਸੁੱਟ ਮੈਣਾ ਠੀਕ ਹੈ ਤੇ ਜਦੋਂ ਆ ਵੰਡ ਹੋਈ ਸੀ ਆ ਵੰਡ ਨਹੀਂ ਸੀ ਹੋਈ ਆ ਪਾਕਿਸਤਾਨ ਤੇ ਪੰਜਾਬ ਦੀ ਆਹੋ ਤੇ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਵੀ ਐਵੇਂ ਕੁਝ ਹੋਣਾ ਹੈ ਖੂਨ ਖਰਾਬਾ। ਨਾ ਹਾਂ ਆ ਤਾਂ ਫੇਰ ਪਿੱਛੋਂ ਪਹਿਲੇ ਦਿਨ ਤੋਂ ਸਾ شیخਪੁਰੇ ਅੱਗ ਲੱਗੀ ਸੀ। ਅੱਛਾ ਅੱਗ ਲਾਈ ਸਨ। ਅੱਛਾ ਤੇ شیخਪੁਰੇ ਤੇ ਅਈ ਸਾਡੇ ਪਿੰਡ ਤੋਂ ਐਸ ਪਾਸੇ ਨੂੰ ਜਿਹੜਾ ਨਾ ਮਾਦਵਾਨਾ ਪਿੰਡ ਹੁੰਦਾ ਸੀ। ਅੱਛਾ ਤੇ ਉਹਦੇ ਤੇ 60 ਤੱਕ ਪਿੰਡ ਹੁੰਦਾ ਸੀ। ਅੱਛਾ ਉਹ ਦਰੋਂ ਦੇਖਿਆ ਤੇ ਲੋਡੇ ਕੁ ਵੇਲੇ ਨਾ ਮਗਰੋਂ ਅੱਗ ਲੱਗੀ ਰਾਤ। ਅੱਛਾ ਲੌਟੇ ਕੇ ਵੇਲਣਾ ਨਾ ਬੜੇ ਮੁਲਖ ਲਗਾ ਬੇ ਅੱਛਾ ਨਿਕਲੇ ਕੇ ਬੰਗਾਲ ਲੈ ਕੇ ਲੈ ਕੋਈ ਬਾ ਨੰਗਾ ਕੋਈ ਚੁੰਨੀ ਦੇ ਜਨਾਨੀ ਦੇ ਸਿਰ ਤੇ ਨਾ ਤੇ ਬੜੇ ਬੰਦੇ ਜਨਾਨੀਆਂ ਅੱਛਾ ਸਾਰਾ ਪਿੰਡ ਇਕੱਠਾ ਹੋ ਗਿਆ ਆਂਦੇ ਨੇ ਆ ਕੇ ਹੀ ਬੜਿਆ ਅੱਛਾ ਹ ਮੁਸਲਮਾਨ ਪੈਂਦੇ ਸਨ ਨਾ ਠੀਕ ਹੈ ਮੁਸਲਮਾਨ ਪਹਿਨਾ ਉਹਨਾਂ ਬੰਮੇ ਸੋਟਰਾ ਠੀਕ ਹੈ ਤੇ ਫਿਰ ਜਿੱਥੇ ਵੇਖਣਾ ਵੱਡਾ ਪਿੰਡੇ ਉੱਥੇ ਫਿਰ ਲੋਕਾਂ ਬਾਲ ਬਚੜ ਲੈ ਕਿਤੇ ਆ ਜਾਣਾ ਪਿਛਲ ਪੜਾਪੇਂਡੇ ਤੇ ਵੱਡਾ ਪਿੰਡਾ ਕੋਈ ਹਿੰਦੂਸਾਂ ਸਿੱਖਸਾਂ ਨੇ ਸਿੱਖਸਾਂ ਸਿੱਖੀਸਾਂ ਸਾਰੇ ਸਾਰੇ ਹਿੰਦੂ ਦੂ ਨਹੀਂ ਸਾਂ ਕੋਈ ਬੰਦੇ ਠੀਕ ਹੈ ਸਿੱਖ ਸਿੱਖ ਹੁੰਦੇ ਸਾਂ ਤੇ ਜਾਂ ਮੁਸਲਮਾਨ ਸਾਂ ਠੀਕ ਹੈ ਟਾਈਮ ਉਹ ਬੰਬ ਸੁੱਟਦੇ ਸਾਂ ਤੇ ਪਾਣੀ ਛਿੱੜਕ ਪੈਂਦਾ ਹੁੰਦਾ ਸੀ ਠੀਕ ਹੈ ਪਾਣੀ ਮੀਂਹ ਪਾਰੇ ਪੈਂਦੇ ਸਾਂ ਸਾਨੂੰ ਸੌਂ ਪਾਦਰੋਂ ਸੀ ਨਾ ਅੱਛਾ ਸੌਂ ਸੀ ਮੀਂਹ ਸੌਂ ਤਰ ਪਾਦਰੋਂ ਮੀਂਹ ਬੜੇ ਮੀਂਹ ਪੈਂਦੇ ਸਾਂ ਠੀਕ ਹੈ ਉਹਨਾ ਬੰਬ ਸੁੱਟਣੇ ਮੁਸਲਮਾਨਾਂ ਉਹ ਜਿੱਤੇ ਵੇਖਣ ਲੱਗੇ ਜਾਂਦੇ ਉਹ ਪਾਣੀ ਜੇ ਡਿੱਗਣਾ ਉੱਥੇ ਸਮਝ ਆਣਾ ਠੀਕ ਹੈ ਹੋਈਸਰਾ ਹੋਈਸ ਨੇ ਪੁੱਤ ਤੇ ਫਿਰ ਆਪਣੇ ਪਿੰਡ ਤੇ ਵੀ ਹਮਲਾ ਹਮਲਾ ਹੋਇਆ ਸੀ ਨਾ ਹਾਂ ਆਪਾਂ ਤਾਂ ਉੰਜ ਹੀ ਨਿਕਲ ਆਏ ਸਾਂ ਪਹਿਲਾਂ ਹੀ ਪਹਿਲਾਂ ਹੀ ਨਿਕਲ ਫਿਰ ਰਵਾ ਪੈ ਗਿਆ ਸੀ ਨਾ ਝੋਖਾ ਅੱਛਾ ਤੇ ਫਿਰ ਉੱਥੇ ਡੰਗਰ ਢੋਰ ਛੱਡੇ ਡੰਗਰ ਉੱਥੇ ਛੱਡਦੇ ਹੋਰ ਡੰਗਰਾਂ ਨੂੰ ਕੀ ਕਰਨਾ ਸੀ ਨਾਲ ਲੈ ਕੇ ਕੀ ਕੀ ਆਇਸੋ ਬਸ ਦਵਾ ਦੇ ਕੱਪੜੇ ਕਪੜੇ ਕਪੜੇ ਦਵਾ ਦਵਾ ਦੇ ਬਸ ਕੱਖੜੀ ਸੀ ਲੈ ਕੇ ਨਿਕਲੇ ਕਰ ਬਸ ਆਪਣੇ ਜੋ ਪਾਏ ਸਾਨੂੰ ਪਾਏ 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 ਨਿਕਲੇ ਸਾਂ ਅੱਛਾ ਤੇ ਪਿੱਖੀ ਆ ਗਈ ਪਿੱਖੀ ਪੇਟ ਦੇ ਨਾਲ ਆ ਗਈ ਪਿੱਖੀ ਬੈਂਡ ਆਹੋ ਹਾਂ ਤੇ ਉਹ ਸੱਚ ਤੁਸੀਂ ਇੱਕ ਰੀ ਆਖਿਆ ਸੀ ਪਤਾ ਨਹੀਂ ਵੀ ਰਾਤ ਨੂੰ ਬੰਬ ਸੁੱਟਦੇ ਹੁੰਦੇ ਸਨ ਤੇ ਪਿੰਡ ਰਾਤ ਨੂੰ ਪਿੰਡਾਂ ਚੋਂ ਨਿਕਲ ਕੇ ਬਾਹਰ ਖੇਤਾਂ ਜਾ ਕੇ ਬਹਿ ਜਾਂਦੇ ਸਨ ਨਾ ਖੇਤਾਂ ਪੈ ਜਾਂਦੇ ਸਨ ਅੱਛਾ ਉਹ ਐਸਾ ਹੁੰਦਾ ਸਨ ਨਾ ਵੀ ਮੁਸਲਮਾਨ ਪਿੰਡਾਂ ਚ ਪੈਂਦੇ ਸਨ ਠੀਕ ਹੈ ਤੇ ਜਿੱਥੇ ਵੇਖਣਾ ਉਹ ਵੀ ਲੜਾ ਠਾਂ ਪੈਲੀ ਪੂਰੀ ਬਾਬਾ ਸੁਧਰੀਏ ਹਾਂ ਉਠੀ ਫਿਰ ਸਾਰੇ ਨੇ ਨੇੜੇ ਨੇੜੇ ਨੇ ਪਿੰਡਾਂ ਸੰਭਰ ਲੜਕੇ ਜਿਹੜੇ ਸਨ ਉਹ ਵੀ ਬਾਪੂ ਦੇ ਨਾਲ ਕੇ ਸਾ अच्छा सारे अपने अपने जेडे रिश्तेदार ਹੁੰਦੇ ਸਨ ਠੀਕ ਹੈ ਉਸ ਪਲਾਟ ਦੇ ਵਿੱਚ ਆਣ ਕੇ ਤੇ ਲੀੜੇ ਵਿਛਾ ਕੇ ਬਾਲਾਂ ਲੈ ਕੇ ਬਹਿਰ ਆਣਾ ਅੱਛਾ ਕਿਸੇ ਸੰਰੇਣਾ ਹੂੰ ਬੰਦਿਆਂ ਨੇ ਜਾਣਾ ਪੇਕਰਾਇ ਚ ਹੂੰ ਤੇ ਡੰਗਰਾ ਟੋਰਾਣ ਵੇਖਣਾ ਤੇ ਢੋਲ ਨਹੀਂ ਖਾਣਾ ਠੀਕ ਹੈ ਤੇ ਬਗਲ ਬਚ ਲੈ ਕੇ ਉੱਥੂ ਉੱਥੂ ਤੇ ਪੰਬ ਸੁੱਟਦੇ ਸਨ ਤੇ ਰਾਤ ਨੂੰ ਤੇ ਵਾਵਾ ਫੈਰਫੁਰ ਹੁੰਦੇ ਹੋਣੇ ਨੇ ਬੜੇ ਇੱਕ ਨੇ ਤੋ ਕੋਈ ਜਰਾ ਸ਼ੇਖ ਉਪਰੇ ਤੇ ਲਾਮਬ ਨਿਕਲੇ ਆਣੇ ਚਮਕਾਰਾ ਪੈਣ ਪਰ ਸਾਰੇ ਚੱਗਲਾ ਆ ਜੀ ਸੀ ਸਾਰੇ ਤੇ ਲੋਕ ਤੇ ਰਹਿੰਦੇ ਰਹਿੰਦੇ ਬੜੇ ਹੋਣੇ ਨਿਕ ਨਹੀਂ ਲੈ ਅੱਧੀ ਦੁਨੀਆ ਸੜ ਗਈ ਸੀ ਅੱਛਾ ਤੇ ਉਧਰੋਂ ਆਏਗਾ ਦਿੱਤੇ ਸੋ ਗੱਡੀਆਂ ਦੇ ਅੱਛਾ ਪਹਿਲੇ ਤੇ ਇੱਕ ਦੋ ਰੇ ਗੱਡੀਆਂ ਗਈਆਂ ਸਾਂ ਰੇਲ ਗੱਡੀਆਂ ਹੈ ਆਹ ਹੋ ਤੇ ਉਹਦੇ ਤੇ ਫਿਰ ਉਹਨਾ ਵਿੱਚ ਆਗਾ ਜਾ ਕੇ ਹਮਲਾ ਕੀਤਾ ਮੁਸਲਮਾਨ ਨਿਕਲਨੇ ਅੱਛਾ ਫਿਰ ਗੱਡੀਆਂ ਛੱਡ ਦਿੱਤੀਆਂ ਸਾਨੇ ਅੱਛਾ ਫੇਰ ਜਿਹੜਾ ਟਰੱਕ ਗਏ ਸਾਂ ਅਸੀਂ ਤਾਂ ਟਰੱਕਾਂ ਦੇ ਆਏ ਸਾਂ 100 ਜੇ 100 ਟਰੱਕ ਹੋਵੇ ਦਾ ਜਿਹੜਾ ਗਿਆ ਲੋਕਾਂ ਦੇ ਤੁਰਦੇ ਵੀ ਬੜੇ ਆਏ ਸਨ ਦੁਨੀਆ ਟੁਰਨੀ ਕੋਈ ਨਹੀਂ ਸੀ ਗੱਡੀਆਂ ਦੇ ਤੇ ਜਾਂ ਟਰੱਕਾਂ ਦੇ ਟੁਰਨ ਵਾਲੇ ਕਿਹੜੇ ਉਸ ਆਏ ਸੀ ਕਿਸੇ ਦੇ ਅੱਛਾ ਲਾਹੌਰ ਉਸ ਤੋਂ ਦੂਰ ਸੀ ਅੱਛਾ ਤੇ ਸਾਡੇ ਤੇ ਜਿਉਂ ਟਰੱਕ ਟੁਰੇ ਉਥੋਂ ਅੱਛਾ ਤੇ ਲਾਹੌਰ ਹੀ ਚੋਂ ਲੰਘ ਕੇ ਸਾਡੇ ਤੇ ਅੰਬਰਸਰ ਆਣ ਖਲੋਤੇ ਸਨ ਤੇ ਅੰਬਰਸਰ ਫਿਰ ਕਿੱਥੇ ਰਹੇ ਅੰਬਰਸਰ ਉੱਥੇ ਲਾਏ ਰਹਿ ਕੇ ਤੇ ਗੁਰਦੁਆਰੇ ਚ ਨਾਲ ਨਾਲ ਥਾਂ ਜਿੱਥੇ ਸਭ ਵੇਲਾ ਥਾਂ ਵੇਖਿਆ ਕਿਸੇ ਬਹਿ ਕੇ ਠੀਕ ਇਹ ਦਿਸਰਾ ਕਰਕੇ ਤੇ ਲੱਗ ਜਾਂਦੀ ਲੱਗੀ ਹੁੰਦੀ ਸੀ ਇਧਰੋਂ ਮੁਸਲਮਾਨ ਜਾਂਦੇ ਸਨ ਉਧਰੋਂ ਆਪਣੇ ਹੁੰਦੇ ਸਨ ਉਧਰੋਂ ਆਪਣੇ ਹੁੰਦੇ ਸਨ ਸੱਜਟ ਤੇ ਇਧਰ ਜਦਵੇਂ ਤੁਸੀਂ ਆਏ ਇਧਰ ਹਨਾ ਤੇ ਮਨ 'ਚ ਇਹ ਤੇ ਹੋਣਾ ਵੀ ਕਿੱਥੇ ਬਈਏ ਕਿੱਥੇ ਪਿੰਡ ਮਿਲੇਗਾ ਕਿੱਥੇ ਜ਼ਮੀਨ ਮਿਲੇਗੀ ਆ ਹੋਰ ਜ਼ਮੀਨਾਂ ਤੇ ਮਗਰੋਂ ਮਿਲਣਾਂ ਕਿੰਨੇ ਰੇਪੇ ਓਦੋਂ ਤੇ ਇਹ ਹੋਣਾ ਵੀ ਇੱਕ ਵਾਰੀ ਤੇ ਉਜੜ ਗਏ ਅਸੀਂ ਉਜੜੇ ਉਜੜੇ ਸ ਕੋਈ ਛੇ ਨਹੀਂ ਸੀ ਕੋ ਕੋ अच्छा ते रोटी पानी किਵੇਂ ਮਿਲਿਆ ਫਿਰ? ਇਹ ਰੋਟੀ ਪਾਣੀ ਫਿਰ ਲੰਗਰਾਂ 'ਚ ਹੀ ਖਾ ਖੂ ਕੇ ਗੁਰਦੁਆਰੇ 'ਚ। ਲੋਕਾਂ ਦੇ ਮੁਰਦੇ ਸੜਦੇ ਹੋਣੇ। ਹਾਂ। ਤੇ ਅੱਗੋਂ ਮੀਂਹ ਪੈ ਕੇ ਤੇ ਸਿਆਲ ਆ ਗਿਆ ਤੇ ਲੋਕਾਂ ਮੁਰਦੇ ਦੀ ਅੱਗ ਸੇਕਣੀ ਫਰਜ਼ਾ ਜਾ ਕੇ ਗੱਡੇ ਤਰ੍ਹਾਂ ਕਰ ਉੱਤਰਦੇ। ਅੱਛਾ ਜੀ। ਮੁਰਦਿਆਂ ਦੀ ਅੱਗ ਸੇਕਦੇ ਸਨ। ਹੋਰ ਛਪੜਾਂ 'ਚ ਪਾਣੀ ਪੀਣਾ। ਉਹਦੋਂ ਵੀ ਜਿਵੇਂ ਲੋਕਾਂ ਦਾ ਕਤਲ ਹੋਇਆ ਸੀ। ਜਿਵੇਂ ਮੁਸ਼ਕਮਸ਼ ਵੀ ਬੜੀ ਹੁੰਦੀ ਹਣੀ ਕਿ ਨਹੀਂ? ਉਹ ਮਾਸੀ ਨੂੰ ਉਹਦਾ ਛੱਟ ਤੋਂ ਛੱਡ ਖੜਾ ਫਿਰ ਹੈ ਜਿਹੜੀ ਬਿਮਾਰੀ ਹੋ ਗਈ ਹੈ ਜਿਹੜੀ ਬਿਮਾਰੀ ਹੈ ਜਾ ਮੂੰ ਟੈ ਪਿਆ ਅੱਛਾ ਤੇ ਉਹ ਬਿਮਾਰ ਹੋਣ ਆਉਂਦੇ ਨੇ ਉਟਕਾਂ ਕਰਨੀਆਂ ਤੇ ਰਾਤ ਨੂੰ ਮਰ ਜਾਂਦੇ ਉਹ ਫਿਰ ਫੜ ਫੜ ਕੇ ਖੂਹ 'ਚ ਉੱਥੇ ਸੁੱਟੀ ਜਾਂਦੇ ਲੋਕੀ ਕਰਦਾ ਹੈ ਜਿਹੜੀ ਬਿਮਾਰੀ ਨਾ ਮਰ ਕੇ ਕੁਛ ਤੇ ਫਿਰ ਅੰਬਰਸਰੋਂ ਕਿੱਧਰ ਨੂੰ ਆਏ ਆਪਾਂ ਅੰਬਰਸਰੋਂ ਫਿਰ ਗੱਡੀ 'ਤੇ ਚੜੇ ਅੱਛਾ ਤੇ ਜਿਉਂ ਚੜੇ ਜਿਉਂ ਚੜੇ ਰਹੀ ਥੀ ਆਣ ਕੇ ਪਟਿਆਲੇ ਆ ਉਤਰੇ ਅੱਛਾ ਇੱਥੇ ਰਹੇ ਸਾਂ ਅਸੀਂ 4-5 ਮਹੀਨੇ ਫਿਰ ਦੁਖਨਵਾਰ ਦੁਖਨਵਾਰੀ ਮਤਲਬ ਰੋਟੀ ਪਾਣੀ ਦਾ ਹੁੰਦਾ ਸੀ ਹਾਂ ਹਾਂ ਦੁਖਨਵਾਰ ਇਸ ਤਰ੍ਹਾਂ ਰੋਟੀ ਪਾਣੀ ਦਾ ਨਹੀਂ ਸੀ ਹੁੰਦਾ ਹਾਂ ਇੱਥੇ ਨਿੱਕਾ ਜਿਹਾ ਛੋਟਾ ਜਿਹਾ ਕਮਰਾ ਹੁੰਦਾ ਸੀ ਦੁਖਨਵਾਰ ਵਾਲਾ ਅੱਛਾ ਥੋੜੇ ਕੁਝ ਵਧੀਆ ਹੈ ਸਰ ਰੋਖ ਸਾਰ ਸਾਰੇ ਅੱਛਾ ਅੱਛਾ ਤੇ ਇੱਥੇ ਫਿਰ ਹਾਂ ਇੱਥੇ ਫਿਰ ਗੁਰਦੁਆਰੇ ਆ ਗਏ ਅੱਛਾ ਤੇ ਗੁਰਦੁਆਰੇ ਦੇ ਦਵਾਲੇ ਦਵਾਲੇ ਨਾ ਬਰਾਂਡੇ ਬਣੇ ਸਨ ਠੀਕ ਹੈ ਦਰਬਾਰ ਇਹਦਾ ਸਾਡੇ ਇੱਕੋ ਕੋਠਾ ਸੀ ਛੋਟਾ ਜਿਹਾ ਜੀਦੇ ਦਰਬਾਰ ਸਾਹਿਬ ਰੱਖਿਆ ਸਨ ਅੱਛਾ ਅੱਛਾ ਤੇ ਬਸ ਨਿੱਕਾ ਜਿਹਾ ਥਲਾ ਹੁੰਦਾ ਸੀ ਠੀਕ ਹੈ ਤੇ ਉਥੇ ਐਸੇ ਰਹੇ ਤੇ ਰੋਟੀ ਪਾਣੀ ਕਿਵੇਂ ਆਪ ਕੰਦੇ ਚੋਟੀਆਂ ਫਿਰ ਆਟਾ ਟਮੂਲ ਲੈਣਾ ਕਿ ਨਾ ਕਿਸੇ ਨੂੰ ਤੇ ਲੰਗਰ ਚੋਂ ਲੈ ਆਉਣੀ ਮੁੱਲ ਕਾ ਦਾ ਲੈਣਾ ਪੈਸੇ ਪੁਸੇ ਹੈਗੇ ਪੈਸੇ ਮੁੜ ਕੇ ਫਿਰ ਆਪਣਾ ਰੱਪਣਾ ਦਿਹਾੜੀ ਦਾ ਪਾ ਕਰਨਾ ਇੱਥੇ ਤਾਂ ਰਹਿ ਪੰਜ ਚਾਰ ਮਹੀਨੇ ਸੀ ਅੱਛਾ ਅੱਛਾ ਫੇਰੇ ਜਿਹੜੇ ਉਧਰੋਂ ਅਸੀਂ ਦਿਹਾੜੀ ਦੂੜੀ ਕਰਨ ਲੱਗੇ ਆ ਕੰਮ ਕਰਨ ਲੱਗੇ ਫਿਰ ਆਇਆ ਜਿਹੜਾ ਅਸੀਂ ਆ ਰਾਜ ਆਇਆ ਹੁਣ ਰਾਜਾ ਕੈਪਟਨ ਆਹੋ ਕੈਪਟਨ ਅੱਛਾ ਇਹਦਾ ਦਾਦਾ ਹੁੰਦਾ ਸੀ ਅੱਛਾ ਉਹ ਸਿੱਧੂ ਜਾਰਦਾ ਸੀ ਠੀਕ ਹੈ ਤੇ ਜਿਹੜੇ ਤਾਂ ਦਾਦੀ ਤੁਹਾਡੀ ਦੀ ਪ੍ਰਦਾਦੀ ਦੇ ਪੇਕੇ ਨੇ ਉਹ ਵੀ ਸਿੱਧੂ ਸਾਂ ਅੱਛਾ ਉਹ ਤੇ ਅਸੀਂ ਸਾਰੇ ਇਕੱਠੇ ਸਾਂ ਅੱਛਾ ਕਈ ਨਾ ਫੇਰਾ ਜੇ ਨਾਰ ਨਾ ਪਕੜ ਜੀ ਇਥੋਂ ਡਾਂਗਰੀ ਵੜਾ ਸੁਆਜ ਦੇ ਚ ਨੱਥ ਡੋਬਾ ਪਕੜਾ ਨਾ ਪਕੜਾ ਕਾ ਨੂੰ ਉਹ ਨਾਰ ਹੈ ਅੱਛਾ ਨਰੀਏ ਠੀਕ ਹੈ ਉਹ ਨਦੀ ਤੇ ਜਦੋਂ ਉਛਲਦੀ ਹੈ ਨਾ ਅੱਛਾ ਉਦੋਂ ਜਿੰਨਾ ਚਿਰ ਸੋਨੇ ਦੀ ਨੱਥ ਨਾ ਨਾ ਦੇ ਰਾਜਾ ਅੱਛਾ ਉਹ ਨਾਲ ਚ ਰਹਿੰਦੀ ਨਹੀਂ ਠੀਕ ਹੈ ਠੀਕ ਅੱਛਾ ਜਿਹੜਾ ਨਾਲਾ ਜੇ ਪੈਂਦਾ ਵਿੱਚ ਨਾਲਾ ਕਿਛੀ ਨਾਲਾ ਦੇ ਇੱਥੇ ਨੇ ਉਪਰ ਆ ਜੀ ਨਦੀਏ ਅੱਛਾ ਅੱਛਾ ਨਦੀ ਵੱਡੀ ਆਹੋ ਪਰ ਆ ਜਦੋਂ ਆਪਾਂ ਨਾਨਕਸਰ ਨੂੰ ਜਾਂਦੇ ਆ ਟੱਪ ਕੇ ਜਾਈ ਦਈਏ ਨਾਨਕਸਰ ਨੂੰ ਨਹੀਂ ਜਾਇਆ ਉਹ ਨਦੀਏ ਪਰ ਅਡਰੀ ਨਾਨਕਸਰੋਂ ਤੇ ਜਾਂਦਾ ਸੁਗੇਸਾਵੈ ਨੇ ਅੱਛਾ ਅੱਛਾ ਪਰ ਬਾਦਗਰ ਘਰ ਨੂੰ ਜਾਈਏ ਨਾ ਅੱਛਾ ਅੱਛਾ ਉਧਰ ਨਦੀ ਵੱਡੀ ਸੀ ਠੀਕ ਠੀਕ ਹੈ ਹੈ ਨਾ ਨਦੀ ਵੱਡੀ ਠੀਕ ਹੈ ਹੋਣੀ ਹੈ ਮੈਨੂੰ ਬੇਚੀ ਅੱਛਾ ਵੀ ਜਦੋਂ ਸੋਨੇ ਦੀ ਨੱਥ ਨਹੀਂ ਸੀ ਰਾਜਾ ਜੀ ਨਜ਼ਰ ਦੇਂਦਾ ਉਹ ਲੈਂਦੀ ਨਹੀਂ ਸੀ ਹਜੇ ਵੀ ਨਹੀਂ ਦਿੰਦੇ ਨੇ ਅੱਛਾ ਠੀਕ ਹਜੇ ਵੀ ਦਿੰਦਾ ਤੇ ਫੇਰ ਅੱਗੇ ਅੱਗੋਂ ਫੇਰ ਉੱਥੇ ਟਰ ਜਾਣਾ ਉੱਥੇ ਸੀ ਕਮਰਾ ਇੱਕ ਉਹਨਾ ਅੱਛਾ ਪੂਰਾ ਜੇ ਦਾ ਦਾਦਾ ਪਰਦਾਦਾ ਜਿਹੜਾ ਸੀ ਉਹ ਸਾ ਜਾਣਾ ਕਰਨਾ ਉੱਥੇ ਅੱਛਾ ਵੀ ਨਾਏ ਨੀ ਤੇ ਉਹਨਾਂ ਹੀ ਨਾ ਉੱਥੇ ਬੜਾ ਫਸਲ ਹੁੰਦਾ ਫਸਲ ਜਿਹਾ ਰਾਈ ਤੇ ਠੀਕ ਹੈ ਇੱਥੇ ਕਰੇ ਕੋਈ ਚੀਜ਼ ਅੱਛਾ ਇਹਨਾਂ ਫੇਰ ਸਾਡਿਆਂ ਨੇ ਉੱਥੇ ਜਾਣ ਨਾਲੇ ਬਾਲਣ ਚੁੱਕ ਕੇ ਲਿਆਉਣਾ ਅੱਛਾ ਨਾਲੇ ਉਥੋਂ ਸਬਜ਼ੀਆਂ ਸਬਜ਼ੀਆਂ ਖੋਲਿਆਉਣੇ ਆਉਣੇ ਆਖਣਾ ਕਰਨਾ ਖੋਲੋ ਤੁਸੀਂ ਅੱਛਾ ਰਾਜੇ ਦੇ ਪਰਦਾਦੇ ਨਹੀਂ ਆਖਣਾ ਪਰਦਾਦੇ ਦੇ ਨੇ ਅੱਛਾ ਤੇ ਉਹ ਇੱਕ ਵਾਰ ਤੇ ਉਹਦੀ ਸੀ ਇੱਥੇ ਪੈਂਦੀ ਹੁੰਦੀ अच्छा ते इक ਵਾਂ ਇੱਥੇ ਵਸਾ ਹੁੰਦੇ ਸੀ اچھا ਤੇ ਸਾਰੇ ਆਸਾਂ ਨੇ ਬੰਦਿਆ ਟੋਰ ਜਾਣਾ ਕਰਨਾ ਉਥੇ ਉਹਦੇ ਕੋਲ ਗੱਲਾਂ ਬਾਟਾ ਮਾਰਿਆ ਫਿਰ ਸਿਆਰ ਨਿਕਾ ਗਿਆ ਤੇ ਉਥੇ ਬਾਲਣ ਬੋਨ ਲਾਏ ਉਹਨਾਂ ਕਰਨਾ ਸਭ ਜਗ੍ਹਾ ਉਹਨੇ ਖਣਾ ਖੋਲੋ ਕੋਸ਼ਿਸ਼ ਜੀ ਅੱਛਾ ਉਹਨਾਂ ਦੀ ਜ਼ਮੀਨ ਹੁੰਦੀ ਹੋਣੀ ਆ ਜ਼ਮੀਨ ਸਾਰੀ ਆ ਉਹਦੀ ਰਾਜੇ ਨਹੀਂ ਆ ਜਿਹੜੀ ਬਣੀ ਜਿਉਣੀ ਵਸਤੇ ਦੂਰ ਤੇ ਫਲਾਣੀ ਤੇ ਤੋਰ ਉਰਾਪਾਰਾ ਉਹ ਸਭ ਰਾਜੇਗਾ ਛਾਏ ਠੀਕ ਹੈ ਉਹ ਬਾਗਰ ਘਰ ਤੋਂ ਪਰਾਂ ਜਿੱਥੇ ਜੋ ਭੁੰਗੇ ਜਾਨੀ ਤੇ ਟੰਗੇ ਅੱਛਾ ਉਹ ਨਹੀਂ ਵੇਖ ਕੇ ਘਰੀ ਲੰਗਿਆ ਨਹੀਂ ਨਾ ਤੇ ਉਸ ਤੋਂ ਬਾਅਦ ਫਿਰ ਅੱਗੇ ਉਸ ਤੋਂ ਬਾਅਦ ਫਿਰ ਐਸੀ ਸਾਈਡ ਖੜੀ ਆਈ ਸਾਨੂੰ ਦੋ ਤਿੰਨ ਪਿੰਡ ਰਾਜੇ ਨੇ ਦੱਸੇ ਅੱਛਾ ਕਿ ਉਸ ਪਿੰਡ ਜਾਓ ਉਸ ਪਿੰਡ ਜਾਓ ਤੁਸੀਂ ਪਹਿਲੀ ਵੇਖੋ ਜਿੱਥੇ ਕਿਰੇ ਪਹਿਲੀ ਹੈ ਤਾਂ ਤੁਹਾਨੂੰ ਮੈਂ ਲਾਟ ਕਰ ਦਿਆਂਗਾ ਅੱਛਾ ਵੀ ਜੇ ਕਿਤੇ ਖਾਲੀ ਪਈ ਹੈ ਖਾਲੀ ਪਈ ਹੈ ਪਹਿਲਾਂ ਮੁਸਲਮਾਨ ਟਟੋਰ ਕੇ ਸਾਂ ਵਿੱਚ ਅੱਛਾ ਵੀ ਜੇ ਖਾਲੀ ਪਈ ਹੈ ਤੇ ਤੁਸੀਂ ਦੱਸ ਦੋ ਉਨੀ ਤੁਹਾਡੇ ਮੈਂ ਨਾਂ ਚੜਾ ਦਾਂਗਾ ਨਾਂ ਚੜਾ ਦਿਆਂ ਤੁਹਾਨੂੰ ਉੱਥੇ ਟੁਰ ਜਾਇਆ ਜੇ ਤੁਸੀਂ ਠੀਕ ਹੈ ਦੋ ਟਿਣੀ ਪਿੰਡੀ ਗਏ ਉੱਥੇ ਦੱਬ ਤੇ ਬੂਝੜੀਆਂ ਆ ਜੀਆਂ ਤੇ ਨਾ ਤੇ ਤੈਨੂੰ ਪਤਾ ਕੋਈ ਯੋਗਾ ਜਾਂਦਾ ਕੋਈ ਸਾਂ ਹੂੰ ਬਸ ਕਈ ਥਾਈ ਗਏ ਫਿਰ ਸਾਈਡ ਖੇੜੀ ਗਏ ਨਾਲ ਸਾਈਡ ਖੇੜੀ ਰਾਜਪੁਰੇ ਦੇ ਨਾਲ ਹੀ ਜੀ ਭਰਾ ਅੱਛਾ ਅੱਛਾ ਉੱਥੇ ਗਏ ਅੱਛਾ ਉੱਥੇ ਵੇਖੀ ਉਹਨੇ ਫਿਰ ਉਸੇ ਵਿਚਾਰੇ ਜਿਵੇਂ ਜਿਵੇਂ ਛੱਡ ਕੇ ਟੁਰ ਗਏ ਸਾਨ ਉਸੇ ਮੱਝੀ ਮੇਰੀ ਗੈਣ ਪਈਆਂ ਤੇ ਟੱਗੇ ਵੀ ਫਿਰ ਇੱਕ ਇੱਕ ਜੋਗ ਮੁਸਲਮਾਨਾਂ ਦੇ ਉਵੇਂ ਸਮਾਨ ਪਿਆ ਮੁਸਲਮਾਨਾਂ ਦੇ ਮੁਸਲਮਾਨਾਂ ਦੀ ਪਿਆ ਸਾਨ ਹਾਂ ਹਾਂ ਤੇ ਉਸੇ ਫਿਰ ਇੱਕ ਇੱਕ ਮੱਝ ਤੇ ਇੱਕ ਇੱਕ ਜੋਗ ਸਾਨੂੰ ਦਿੱਟ ਗੋ ਸਾਰਿਆਂ ਘਰਾਂ ਨੂੰ ਜੋਗ ਕੀ ਟੱਗੇ ਅੱਛਾ ਠੀਕ ਹੈ ਟੱਗੇ ਦੀ ਤੇ ਸਾਸੂ ਬਲਦ ਹੈ ਬਲਦ ਬੜੇ ਸੋਹਣੇ ਸਾਨ ਠੀਕ ਹੈ ਕਿੰਨੇ ਰਾਜੇ ਦੇ ਪਰਦਾ ਦੇਂਦੇ ਤੇ ਹਾਂ ਉਹਨੇ ਜਿੱਤੇ ਸਾਨ ਠੀਕ ਹੈ ਬੋਲੀ ਕੀ ਚੀਜ਼ ਕੋ ਸ ਜਾ ਕੇ ਸਮਾਨ ਚੁੱਕ ਲਿਆ ਉਸ ਨਾ ਮੁਸਲਮਾਨਾਂ ਨੇ ਸਾਰਾ ਉਹਨਾਂ ਦਾ ਫਿਰ ਪੈਸਾ ਤਾਂ ਨਹੀਂ ਸੀ ਲਿਆ ਨਾ ਨਾ ਕਾਪੀ ਨਹੀਂ ਠੀਕ ਹੈ ਤੇ ਫਿਰ ਉਹਨੇ ਉਸ ਵਿੱਚ ਕੱਪੜੇ ਅੱਛਾ ਜਿਵੇਂ ਜਿਵੇਂ ਉਹਨਾਂ ਦੇ ਪਏ ਹੋਣੇ ਮੁਸਲਮਾਨਾਂ ਦੇ ਜਿਵੇਂ ਵੀ ਆਪਾਂ ਉਧਰ ਛੱਡ ਆਏ ਉਵੇਂ ਛੱਡ ਗਏ ਉਧਰੋਂ ਐ ਛੱਡ ਕੇ ਟੁਰ ਗਏ ਸਾਮ ਹਾਂ ਫਿਰ ਇਸ ਰਾਂ ਕਰਕੇ ਸਮਾਨ ਉੱਥੇ ਫਿਰ ਹੌਲੀ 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 ਫਿਰ ਸਾਡੀ ਫਿਰ ਪਹਿਲੀ ਪੂਲੀ ਜਿਹੜੀ ਸੀ ਉੱਥੇ ਪੈ ਗਈ ਨਾ ਠੀਕ ਹੈ ਤੇ ਫਿਰ ਇਥੋਂ ਟੁਰ ਗਏ ਐਸੀ ਤੇ ਰੇਣਾ ਤੇ ਇੱਥੇ ਸੀ ਅੱਛਾ ਇਥੇ ਸੀ ਇੱਕ ਰਾਜਪੂਤ ਅੱਛਾ ਉਹ ਲੱਗਦਾ ਸੀ ਇਹਨਾਂ ਨਾਲ ਕਿੰਨਾ ਨਾਲ ਸਾੜਿਆ ਨਾਲ ਅੱਛਾ ਅੱਛਾ ਸਾੜਿਆ ਨਾਲ ਠੀਕ ਹੈ ਅਸੀਂ ਤੇ ਸਿੱਧੂ ਕੱਠੇ ਸਾਰਾ ਅੱਛਾ ਅੱਛਾ ਅਸੀਂ ਘਰ 8 10 ਛਾ ਠੀਕ ਹੈ ਕੋਈ ਪਾਂਛੀ ਘਰ ਉਹ ਸਾਂ ਪਾਂਛੀ ਜਿਸੀ ਸਾ ਠੀਕ ਹੈ ਤੇ ਇਹਨਾਂ ਇਹਨਾਂ ਕਰਨਾ ਨਾ ਬਿੰਦਸੀ ਬਟਾ ਠੀਕ ਹੈ ਤੇ ਐਸੀ ਲਾਮ ਜੇ ਚੋਰ ਪਾਇ ਲੈ ਚੋਰ ਚੋਰ ਪੈਨੇ ਤੇ ਸਾਡਾ ਇੱਥੇ ਬੂਹਾ ਸੀ ਨਾ ਅੱਛਾ ਤੇ ਇਧਰੋਂ ਵੀ ਰਾਹ ਹੋਵੇ ਤੇ ਇਧਰੋਂ ਵੀ ਰਾਹ ਹੋਵੇ ਠੀਕ ਹੈ ਤੇ ਇਧਰੋਂ ਵੀ ਭੱਜ ਜਾ ਕੋਈ ਇਧਰੋਂ ਵੀ ਭੱਜ ਜਾ ਇਧਰ ਅੱਗੇ ਪੰਨੇ ਪੈਗਾ ਹੁਣ ਹਮ ਤੇ ਪੈਲਿਆਂ ਤੇ ਲੰਘ ਜਾਏਗਾ ਹਾਂ ਉਹ ਆਦਾ ਸੀ ਜੱਟ ਪੈਂਦੇ ਦੇ ਸਾ ਅੱਛਾ ਵੀ ਜੱਟ ਚੋਰ ਨੇ ਆ ਜੱਟ ਚੋਰ ਨੇ ਅੱਛਾ ਤੇ ਜੱਟਾਂ ਨੂੰ ਪਤਾ ਵੀ ਨਾ ਲੱਗਣਾ ਠੀਕ ਹੈ ਰੋਜ਼ ਪਰਚਾ ਜਾਣਾ ਰੋਜ਼ ਪਰਚਾ ਜਾਣਾ ਅੱਛਾ ਪਰਚਾ ਕਰਾ ਦਿੰਦਾ ਸੀ ਪਰਚਾ ਕਰਾ ਦੇਣਾ ਜਾ ਕੇ ਰਾਜਪੁਰੇ ਇਹ ਅੱਜ ਨੇ ਚੋਰ ਪਏ ਗਏ ਨੇ ਅੱਜ ਇਹਨੇ ਚੋਰ ਪਏ ਗਏ ਨੇ ਅੱਛਾ ਚਲੋ ਉਹ ਸਖੇ ਉਹਦਨ ਮਚੋਰ ਫਰਾਂ ਦਾ ਜੱਟਾਂ ਦਾ ਉਹ ਵੀ ਜਾਟੀ ਚੋਲ ਬਠਾਲੇ ਦਾ ਰੇ ਅੱਛਾ ਉਹਦੇ ਜਿੱਦਣ ਮੈਨੂੰ ਫੜ ਕੇ ਵਿਖਾ ਰਿਆ ਅਜੇ ਹਾਂ ਤੇ ਮੈਂ ਆਪੇ ਸਮਝਾ ਤਾ ਠੀਕ ਹੈ ਤੇ ਜੇ ਜੱਟ ਕੋ ਹੋਵੇ ਤੇ ਤਾਂ ਇਹਨਾਂ ਹਾਂ ਤੇ ਉਹਦੇ ਬਾਅਦ ਫਿਰ ਆਖੇ ਵੀ ਉਥੋਂ ਤੇ ਜੱਟ ਨੇ ਤੇ ਜੱਟਾਂ ਨੂੰ ਉੰਡੇ ਨੇ ਜੱਟਾਂ ਚ ਰਾਜ ਜਾਂਦੇ ਨੇ ਠੀਕ ਹੈ ਫਿਰ ਇਹਨਾਂ ਚੋਰੀ ਉਹਨੇ ਫੜਿਆ ਸਾ ਉਹਨੇ ਠੀਕ ਹੈ ਅਬ ਉਹ ਜਰੂਰ ਅਸ ਵਿੱਚ ਇਸ ਦਰਬਾਰ ਸਾਹਿਬ ਦਾ ਰਿਆ ਅੰਦਰ ਅੱਛਾ ਤੇ ਅੰਦਰ ਦਰਬਾਰ ਸਾਹਿਬ ਦੇ ਉੱਤੋਂ ਉਹਨਾਂ ਫੜ ਕੇ ਤੇ ਲਾਇਆ ਕੱਪੜਾ ਅੱਛਾ ਹਰਮਾਨਾ ਠੀਕ ਹੈ ਨਾਲੇ ਲਾਇਆ ਛੱਬਾ ਠੀਕ ਹੈ ਤੇ ਪਿੱਛੇ ਸਾਨ ਲਾਈ ਸਾਨੇ ਸਮਾਨ ਕਢੰਦਾ ਠੀਕ ਹੈ ਤੇ ਕੋਠੇ ਸਾਨੀ ਉਸੇ ਸੁੱਤਾ ਹੈ ਕੋਠੇ ਤੇ ਅੱਛਾ ਸਾਰੇ ਆਪੋ ਆਪਣੇ ਕੋਠਿਆਂ ਦੇ ਨਾਲ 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 ਕੋਠੇ ਸਾਨ ਅੱਛਾ ਸਾਰੇ ਆਪੋ ਆਪਣੇ ਕੋਠਿਆਂ 'ਚ ਸੁੱਤੇ ਹੂੰ ਆਂਦਾ ਆਜਾ ਘਮ ਹੁੰਦੇ ਆ ਜੱਟ ਲੱਗੇ ਹੂੰ ਉਹਨੇ ਉਹਦਾ ਰਬ ਮਾਰ ਆ ਜਿ ਠਾਰੇ ਤਾਂ ਹੂੰ ਆਂਦਾ ਮੈਨੂੰ ਆਈ ਹੋਇਆ ਵੀ ਜਿਵੇਂ ਬਾਬਾ ਝੂਣ ਕੇ ਆਂਦਾ ਹੈ ਤੇ ਵੇਖ ਥਲੇ ਤੈਨੂੰ ਚੋਰ ਲੱਗੇ ਨੇ ਤੂੰ ਸੁਤਾਂ ਪਿਆ ਉੱਤੇ Rajput ਕੇ ਨਾ ਆ Rajput ਆ ਕੇ ਅੱਛਾ ਉਹ ਮਗਰੋ Rajput ਗੱਲਾਂ ਕਰੇ ਅੱਛਾ ਅੱਛਾ ਤੇ ਆ ਉਹਨੇ ਉੱਤਰ ਕੇ ਨਾ ਅਡੋਰ ਕੋਠੇ ਤੋਂ ਹੂੰ 5 ਸਾਂਸ ਛਰਕਾਣਾ ਦੇ ਘਰ ਅੱਛਾ ਉਹ ਛਰਕਾਣਾ ਨੂੰ ਉਠਾਇਓ ਉਸ ਹੂੰ ਆਂਦਾ ਆਜ ਜੱਟ ਫਸਲੇ ਨਹੀਂ ਹੂੰ ਵੀ ਮੈਂ ਉਹ ਬੰਨੇ ਇੱਕੋ ਹੀ ਅੰਦਰ ਉਹ ਸਮਾੜ ਚੁੱਕੀ ਜਾਂਦਾ ਹੈ ਤੇ ਕੋਈ ਅੱਗੋ ਟੋਟੋ ਕੇ ਜੋਰਾ ਹੀ તરી ਜਾਂਦਾ ਠੀਕ ਹੈ ਤੇ ਸਾਰੇ ਸੁੱਤੇ ਪਏ ਹੂੰ ਟਾਈਂਗੇ ਤੇ ਉਹਨਾਂ ਜੋ ਘੇਰਾ ਭਾਇਆ ਹੂੰ ਤੇ ਉਹ ਅੰਦਰੋਂ ਲੈ ਕੇ ਨਿਕਲਿਆ ਇੱਕ ਬੋਰੀ ਅੱਛਾ ਧਾਣੇ ਆਸਾਂ ਕੋਈ ਜੀ ਆਟਾ ਸੀ ਫੜ ਲਿਆ ਹੈ ਫੜਿਆ ਕਿੱਥੇ ਹਾਂ ਕਿਰਪਾਨ ਲੈ ਕੇ ਨਾਂ ਖੜਾ ਰਿਆ ਰਾਜਪੂਤ ਵੰਡੀ ਦੇ ਨਾਲ ਕੋਠੇ ਅੰਦਰ ਜੇ ਇਸ਼ੇ ਡੋਕਟ ਦੇ ਕਲਾ ਆਵੇ ਹਾਂ ਹਾਂ ਇਹ ਤੋਂ ਅੰਦਰੋਂ ਨਿਕਲੇ ਅੱਛਾ ਉਹ ਜਿਉ ਮਾਰ ਰਿਆ ਬਸਰੀ ਦੇ ਵਿੱਚ ਵੱਡ ਵੱਡ ਕੇ ਲੈ ਗਿਆ ਸਾਰੇ ਅੱਛਾ ਲਾ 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 ਕੇ ਚੋਰ ਚੋਰ ਸਾਡੇ ਵੀ ਭੱਜ ਗਏ ਸਾਰੇ ਚੋ ਚੋਰ ਲੈ ਗਿਆ ਹੈ ਅੱਪੇ ਚੋਰ ਪਾਏ ਗਏ ਨੇ ਠੀਕ ਹੈ ਫੜਿਆ ਗਿਆ ਫੜਿਆ ਗਿਆ ਫੜਿਆ ਗਿਆ ਤੇ ਨਿਕਲੇ ਟਾਏ ਅੱਛਾ 6 ਘੰਟਾ ਨਾਲ ਠੀਕ ਹੈ 4 ਜਣੇ ਠੀਕ ਹੈ ਇਹ ਫਿਰ ਥਾਣੇਦਾਰ ਆਇਆ ਵੱਡੇ ਰੇ ਪੁਲਸ ਆਈ ਉਹ ਜਦੋਂ ਪਰ ਅਸੀਂ ਵੇਖਰ ਗਏ ਅੱਛਾ ਆ ਮੋਰ ਬਹੁਤ ਵੱਡੀ ਸਾਰੀ ਮੱਖੀਆਂ ਪੈਣ ਪੈ ਰ ਕਰਨ ਉਹ ਜਿਹੜੇ ਬਰਛਾ ਮਾਰੇ ਉਹਨੇ ਕੁਰਬਾਨਾ ਵਟ ਦਿੱਤਾ ਉਹਨੇ ਉਹਨੂੰ ਛੋੜਨ ਹੋਰ ਅਸੀਂ ਨਿਸ਼ਾਨੀ ਲੱਗੇ ਤੇ ਪਤਾ ਲੱਗੇ ਦਾ ਵੀ ਕੌਣ ਹੈ ਕੌਣ ਹੈ ਜੱਟਾਂ ਚ ਜੱਟ ਰਾਜ ਜਾਂਦੇ ਨੇ ਅੱਛਾ ਤੇ ਉਸ ਤੋਂ ਬਾਅਦ ਫਿਰ ਆਪਾਂ ਕਿੱਧਰ ਗਏ ਆਪਾਂ ਬਸ਼ਕੀ ਆਲੇ ਇਹ ਕਿੱਥੇ ਸੀ ਪਿੰਡ ਬਸ਼ਕੀ ਆਲਾ ਰਾਜਪੁਰੇ ਦੇ ਨਾਂ ਦੇ ਪਰ ਅੱਛਾ ਤੇ ਉਸ ਤੋਂ ਬਾਅਦ ਫਿਰ ਉਧ ਮਾਰਾ ਮਸੀਂਗਣਾ ਅੱਛਾ ਫਿਰ ਮਸੀਂਗਣਾ ਆਪਣੋ ਜਮੀਨ ਮਿਲੀ ਸੀ ਮੇਰੇ ਤੇ ਭੇਕੇ ਨੇ ਨਾ ਬਸ ਕੇ ਹਰੇ ਟੁਰ ਗਏ ਹਾਂ ਹਾਂ ਤੇ ਜਿਹੜੇ ਤੁਹਾਡੇ ਨੇ ਆ 100 ਕੇ ਰਹਿੰਦੇ ਸਾ 100 ਕੇ ਅੱਛਾ 100 ਕੇ ਉਹ ਟੱਡਰ ਗੱਲ ਕੋ ਸੌ ਕੀ ਠੀਕ ਹੈ ਉਥੋਂ ਮਾਇ ਸਨ ਉਥੋਂ ਪਹਿਲੀ ਕੋਈ ਸੇ ਨਾ ਲਈ ਪਈਏ ਉਥੇ ਪਹਿਲੀ ਨਹੀਂ ਸੀ ਪਈ ਆਪਣੀ ਨਾ ਪਹਿਲੀ ਤੇ ਇੱਥੇ ਮਸੀਂਗਿਆ ਨਹੀਂ ਪਈ ਤੁਹਾਡੀ ਠੀਕ ਹੈ ਤੇ ਇੱਥੇ ਜਿਹੜੇ ਇਹ ਘਰ ਆਪ ਬਣਾਏ ਸਨ ਆ ਕੇ ਤੇ ਪਹਿਲਾਂ ਹੀ ਬਣੇ ਬਣਾਏ ਸਨ ਬੜੇ ਬਣਾਏ ਸਨ ਸਾਡੇ ਠੀਕ ਹੈ ਜਿਹੜੇ ਸਾਨੂੰ ਸਾਡੇ ਕੋਲ ਉਹ ਪੱਕੇ ਕੋਠੇ ਪਏ ਹੋਏ ਸਨ लाਟ ਆਉਂਦਾ ਸੀ ਚੰਦੀ ਕੜੂ ਬੰਦਾ ਅੱਛਾ ਵੀ ਕੋਠੇ ਵੀ लाਟ ਹੀ ਹੁੰਦੇ ਸੀ लाਟ ਹੁੰਦੇ ਸਨ ਤੇ ਆਪਾਂ ਨੂੰ ਫਿਰ ਉਹ ਵੱਡੇ ਬੂਏ ਵਾਲਾ ਮਿਲਿਆ ਸੀ ਹਾਂ ਵੱਡੇ ਬੂਏ ਵਾਲੇ ਸੀ ਮਿਲੇ ਮਿਲੇ ਤੇ ਦੋ ਤਿੰਨ ਘਰ ਸਾਨ ਅੱਛਾ ਇੱਕ ਦੇ ਮਿਲਿਆ ਵਿੱਚ ਮਸੇਂਗੰਦੇ ਅੱਛਾ ਅੱਛਾ ਉਹ ਵੀ ਇੱਕ ਦੋ ਕਮਰੇ ਨਿਕਲ ਨਿਕੇ ਠੀਕ ਹੈ ਅੱਗੇ ਵੇੜਾ ਕੋਈ ਨਾ ਠੀਕ ਹੈ ਉਹ लाਟ ਕਰਾਇਆ ਬਾਪੂ ਆਂਦਾ ਵੀ ਪੁੱਤਰ ਮੈਂ ਲਾਟ ਕਰ ਆਇਆ ਲਾਟ ਕਾ ਆਇਆ ਹੈ ਆਉਂਦਾ ਸੀ ਅੱਠੀ ਦਿਨੀ ਅੱਛਾ ਅੱਠੀ ਦਿਨਾਂ ਬਾਅਦ ਆਉਂਦਾ ਸੀ ਅੱਠੀ ਦਿਨ ਪਿਛ ਲਾਟ ਕਰਨ ਆਉਂਦਾ ਹੁੰਦਾ ਸੀ ਠੀਕ ਹੈ ਤੇ ਉਹ ਦੋ ਘਰ ਉਹ ਲਾਟ ਹੋਏ ਜੇ ਵੇਖੋ ਆਵਣ ਕੇ ਤੁਸੀਂ ਹਾਂ ਇੱਕ ਇੱਕ ਘਰ ਸੀ ਉਹਦਾ ਇੱਕੋ ਕਮਰਾ ਸੀ ਤੇ ਇੱਕ ਵੇੜਾ ਅੱਛਾ ਇੱਕ ਦੇ ਘਰ ਦੋ ਕਮਰੇ ਸਨ ਤੇ ਨਿੱਕਾ ਜਿਹਾ ਵੇੜਾ ਠੀਕ ਹੈ ਅਸਾਂ ਕਿ ਸਾਨੂੰ ਨਹੀਂ ਪਸੰਦ ਠੀਕ ਹੈ ਮੈਂ ਅੱਜ ਤੇ ਰੂੜਾ ਕੁਛੜੇ ਅੱਛਾ ਛੋਟਾ ਜਿਹਾ ਕੁਛੜ ਸੀ ਮਾਈ ਦੇ ਅੱਛਾ ਤੇ ਮੈਂ ਕਿਹਾ ਭਲਕੇ ਹੀ ਨਹੀਂ ਅੱਧ ਵੰਡਣਾ ਹੈ ਹਾਂ ਵੰਡਣਾ ਨਹੀਂ ਹਾਂ ਤੇ ਅਸੀਂ ਵੀ ਦੋ ਘਰ ਹੋ ਜਾਣੇ ਨੇ ਹਾਂ ਮੈਂ ਕਿਹਾ ਜੀ ਅੱਜ ਜਿੰਦੇ ਅਸੀਂ ਨਾਲ ਲਿਆ ਰਹੇ ਸੀ ਕਿਥੋਂ ਲੈ ਵੰਡਾ ਦੇਖੀ ਹੂੰ ਵੀ ਹੈ ਹੀ ਨਹੀਂ ਕੁਛ ਹੈ ਅਸੀਂ ਅਸਾਂ ਲਿਆ ਹੀ ਨਾ ਠੀਕ ਹੈ ਆ ਸਾਨੂੰ ਤੀਜੀ ਚੌਥੀ ਵੇਰ ਫੇਰ ਆ ਵੱਡੇ ਬੂਏ ਵਾਲਾ ਘਰ ਮਿਲਿਆ ਸੀ ਅੱਛਾ ਵੱਡੇ ਬੂਏ ਵਾਲਾ ਫੇਰ ਉਹ ਵੱਡੇ ਬੂਏ ਵਾਲਾ ਕਾ ਤੋਂ ਕਹਿੰਦੇ ਸਨ ਉਹ ਸੀ ਮਸ਼ੀਨ ਵਾਲਾ ਘਰ अच्छा चक्की लगी थी ठीक है जेडा ਸਾਡੇ ਕੋਠਾ ਸੀ ਨਾ اچھا ਉਹ ਚੱਕੀ ਰਾਈ ਸੀ ਮੁਸਲਮਾਨਾਂ ਨੇ ਠੀਕ ਹੈ ਤੇ ਚੱਕੀ ਤੇ ਸਾਡੇ ਆਉਂਦੇ ਨੂੰ ਪੁੱਟੀ ਪੱਟੀ ਗਈ ਸੀ ਠੀਕ ਹੈ ਤੇ ਗੇਟ ਸੀ ਵੱਡਾ ਫੱਟਿਆਂ ਦਾ ਐਦੋਂ ਬਹੁਤ ਕੋਠੇ ਤੋਂ ਉੱਚਾ اچھا ਟਰਾਲੀ ਲੰਘ ਜਾਂਦੀ ਸੀ ਤੂੜੀ ਦੀ ਭਰੀ ਠੀਕ ਹੈ ਵੱਡਾ ਚੌੜਾ ਬੜਾ ਬੂਆ ਸੀ ਮਤਲਬ ਸਾਰੇ ਪਿੰਡ ਚੋਂ ਹੀ ਵੱਡਾ ਸੀ ਆ ਕੋਈ ਵੱਡਾ ਸੀ ਤਾਂ ਫਿਰ ਆਪਾਂ ਨੂੰ ਵੱਡੇ ਬੂਏ ਵਾਲੇ ਕਹਿੰਦੇ ਸਨ ਵੱਡੇ ਬੂਏਾਂ ਦੀ ਹੱਦ ਪਾਈ ਗਈ ਸੀ ਹਾਂ ਠੀਕ ਹੈ ਤੇ ਕੋਈ ਵੀ ਆ ਕੇ ਉਹਨਾਂ ਪਰੌਣੇ ਨੇ ਹੂੰ ਆਖਰਾਂ ਕਿੱਧਰ ਜਾਣਾ ਜੇ ਵੱਡੇ ਬੂਏ ਵਾਲਿਆਂ ਦੇ ਘਰ ਉਹ ਨਖਰਾ ਤੁਹਾਨੂੰ ਤੁਸੀਂ ਛੱਡ ਦਉਂਗਾ ਸਾਡਾ ਆਲੀ ਪਾਈ ਗਈ ਸੀ ਵੱਡੇ ਬੂਏ ਵਾਲਿਆਂ ਦੇ ਠੀਕ ਹੈ ਤੇ ਆ ਜਿਹੜਾ ਪਰਦਾਦਾ ਸੀ ਜੈਮਲ ਹੂੰ ਉਹਦੀ ਭੈਣ ਲੱਗਦੀ ਸੀ ਉਹ ਜਿਹਨੂੰ ਉਹ ਦਾਜ ਦਿੱਤਾ ਸੀ ਹਾਂ ਆਹੋ ਉਹਦੀ ਭੈਣ ਸੀ ਇੱਕ ਬੋਤੀ ਸੀ ਆਹੋ ਇੱਕ ਬੋਤੀ ਇੱਕ 12 13 ਮੱਝੀ ਦਿੱਤਿਆਂ ਸਾਨਾ ਬੜਾ ਦਗਾ ਦਿਨ ਦਿਨ ਦੇ ਸਾਨਾ ਇੱਕ ਬੋਤੀ ਲੰਘੋੜੀ ਆ ਠੀਕ ਹੈ ਮੈਂ ਦੱਸ ਰਿਹਾ ਪਈ ਦੁਲਾਈ ਖਪਰਾਂ ਲੈਂਦੇ ਨੇ ਸਹੁੰ ਬਿਆਹ ਮਾਤਾ ਉਤ ਟੰਗਰਾ ਬੋਲ ਅੱਛਾ ਅੱਛਾ ਅਰੇ ਇਸ ਹੁੰਦੀਸਾਂ ਨੇ ਨਾ ਠੀਕ ਹੈ ਹੁਣ ਤੇ ਫਿਜੂਲੰਗਾ ਨੇ ਅੱਜ ਨੇ 200 ਦੇਣਾ ਉਹਨੇ ਉੜਕੋੜਾ ਦੇਣਾ ਜਿੰਨੇ ਨਹੀਂ ਦੇਣਾ 100 ਦੇਣਾ ਤੜੀ ਤੇ ਚਾਰ ਕੇ ਉਹਨਾ ਸਗੰਡਾ ਅੱਛਾ ਉਹ ਨਹੀਂ ਕੋਈ ਡੰਗਰ ਡੰਗਰ ਦੇਣੇ ਦੋਨੇ ਉੜਕੋੜਾ ਦੇ ਪਹਿਲਾਂ ਵਿਆਹਾਂ ਚ ਮਠਿਆਈਆਂ ਸਾਰੀਆਂ ਦੇਸੀ ਕੀ ਹੋਦੀ ਹੁੰਦੀਆਂ ਹੈ ਇਹੋ ਜਿਹੀ ਸਿਖ ਹੋ ਰਹੀ ਸੀ ਆ ਆ ਇਧਰ ਆ ਕੇ ਨਿਕਲਿਆ ਕਿਉਂ ਦੂਜਾ ਕਿਹੜਾ ਹੱਟੀ ਵਾਲਾ ਹੱਟੀ ਵਾਲਾ ਅੱਛਾ ਅਸੀਂ ਤੇ ਇਧਰ ਆ ਕੇ ਵੇਖਿਆ ਸਾ ਦਰਚਨ ਨਹੀਂ ਸੀ ਕਰੀ ਪਾਇਆ ਅੱਛਾ ਦੇਸੀ ਘਿਓ ਨਾਲ ਇਹ ਸਾਰਾ ਕੁਝ ਹੁੰਦਾ ਹੈ ਸਭ ਕੁਝ ਚਾਟਕਾਂ ਦੀ ਚਾਟਕਾਂ ਅੱਛਾ ਵਿਆਹ ਤੋਂ ਦਾ ਇੱਕ ਦੂਜੇ ਨੂੰ ਮਤਲਬ ਧਾਰੀਆਂ ਦੇ ਦੇ ਸਨ ਚਾਟੀਆਂ ਆ ਦੇ ਨਹੀਂਗਾ ਤਾਂ ਧਾਰਾ ਲੈਣਾ ਠੀਕ ਹੈ ਬੜੇ ਵਿੱਚ ਪਾਉਂਦੇ ਸਨ ਪੁੱਤਰ ਕਪਾਈ ਹੁੰਦੀਆਂ ਸਨ ਅੱਛਾ ਤੇ ਲੋਕਾਂ ਕਪਾਈ ਚੁਗਣੀਆਂ ਤੇ ਉਹ ਵੇਲ ਨੇ ਮਲਾ ਬਲਾ ਕੇ ਤੇ ਕਪਾਈ ਦੇ ਦੇ ਬੜੇ ਵਿੱਚ ਡੰਗਰਾਂ ਨੂੰ ਪਾਈ ਜਾਣ ਕਰਨ ਮੱਝੀ ਨੂੰ ਠੀਕ ਹੈ ਤੇ ਇਧਰ ਫਿਰ ਆਪਾਂ ਪੈਲੀ ਪੁਲੀ ਕਾ ਦੇਣਾ ਬੰਦੇ ਸਾਂ ਆਈਂ ਚ ਰਖਾਣਾ ਹਲਾ ਨਾਲ ਫਿਰ ਕਿਵੇਂ ਉਹ ਖਰੀਦੇ ਸਨ ਠੱਗੇ ਰੁਗੇ ਠੱਗੇ ਮੇਰੇ ਨਹੀਂ ਸਸਾਇਦ ਕਿੜ ਗਾ ਅੱਛਾ ਅੱਛਾ ਠੀਕ ਹੈ ਉਹਨਾਂ ਨਾਲ ਇੱਕ ਇੱਕ ਮੱਝ ਬੜੀ ਸੋਹਣੀ ਚੋਟੀਆਂ ਮੇਰੀਆਂ ਫਿਰ ਹਾਲ ਖਰੀਦੇ ਸਨ ਹਾਂ ਫਿਰ ਉਹ ਮੱਝਾਂ ਮੁਖ ਤੇ ਦਿੱਤੇ ਸਨ ਠੱਗੇ ਇੱਕ ਇੱਕ ਜੋਗ ਤੇ ਘਰ ਸੇਤੀ ਅੱਛਾ ਹੋਲੀ ਹੋਲੀ ਫੇਰਾ ਉਹ ਸੱਜੈਮਲ ਤੇ ਸਾਡਾ ਪਰਦਾਦਾ ਹੋਇਆ ਹਣਾ ਤੇ ਅੱਗੇ ਜਿਹੜਾ ਫਿਰ ਬਾਦਰ ਹੋਇਆ ਉਹ ਸਾਡਾ ਕੀ ਹੋਇਆ ਪਰਦਾਦੇ ਦਾ ਪਿਓ ਪਰਦਾਦੇ ਦਾ ਪਿਓ ਬਹਾਦਰ ਸਿੰਘ ਹੈ ਹਾਂ ਉਹ ਲੰਬੜਦਾਰ ਸੀ ਉੱਥੇ ਆ ਉਹ ਲੰਬੜਦਾਰ ਠੀਕ ਹੈ ਤੇ ਹੁਣ ਮੈਨੂੰ ਦੁਬਾਰਾ ਦੱਸੋ ਲੰਬੜਦਾਰ ਕੀ ਕਰਦੇ ਹੁੰਦੇ ਸਨ ਲਾ ਫਿਰ ਦੁਬਾਰਾ ਦੱਸ ਕੀ ਦੱਸ ਨਹੀਂ ਨਹੀਂ ਦੱਸੋ ਮੈਨਾਂ ਫੋਨ 'ਚ ਭਰਦਾ ਪਿਆਵਾ ਅੱਛਾ ਤੇ ਇਹ ਮੈਂ ਮਾਮਲਾ ਇਰਾਨ ਦੇ ਸਾਨੀ ਮਾਮਲਾ ਮਾਮਲਾ ਮਾਲੀ ਅੱਛਾ ਤੇ ਨਾਰੀ ਠੀਕ ਹੈ ਮਾਲੀ ਖੂਹਾਂ ਦੇ ਪਾਣੀ ਵਾਲਾ ਹੁੰਦਾ ਸੀ ਮਾਮਲਾ ਤੇ ਨਾਰੀ ਜਿਹੜਾ ਸੀ ਉਹ ਨਾਰ ਦੇ ਪਾਣੀ ਦਾ ਅੱਛਾ ਉਹ ਨਾਰੀ ਆਂਦੇ ਸੰਜੇ ਨਾਂ ਭਰਿਆ ਤਵਾਨ ਲੱਗ ਜੇਗਾ ਉਹਨੂੰ ਤਵਾਨ ਉਹਨੂੰ ਆਂਦੇ ਸੰਭ ਤਵਾਨ ਪੈਂਦਾ ਹੈ ਨਾ ਤਵਾਨ ਪੈਂਦਾ ਅੱਛਾ ਵੀ ਜਿਵੇਂ ਆ ਜਗਲ ਕਹਿੰਦੇ ਨੇ ਜੁਰਮਾਨਾ ਪੈਂਦਾ ਜੁਰਮਾਨਾ ਪੈਂਦਾ ਠੀਕ ਹੈ ਤੇ ਜਿਹੜੇ ਨੰਬਰ ਤੋਂ ਆਂਦੇ ਸੰਸਨ ਉਹਨੂੰ ਲੋਕਾਂ ਪਹਿਲੇ ਤੇ ਖਾ ਵਿੱਚ ਪਾਣਾ ਮੂਰੇ ਆਟਾ ਨਹੀਂ ਹੂੰ ਉਹ ਪੋਲੇਟ ਵੱਧ ਦੇਗਾ ਸਮਝੋ ਅੱਛਾ ਤੇ ਜਿੰਨੂੰ ਨਾ ਹੋਣੀ ਉਹਨੇ ਖਾਲ ਵੜ ਦੇਣਾ ਤਾਂ ਰਾਤ ਰਾਤ ਭਰ ਦੇਣੀ ਠੀਕ ਉਹ ਫਿਰ ਅਗਲਾ ਕਰਨ ਤਵਾਨ ਪਾਜਾ ਦਾ ਹੋਣੇ ਨੂੰ ਤੇ ਲੰਬੜਦਾਰ ਮਤਲਬ ਉਹ ਨੈਰੀ ਤੇ ਖੂਹਾਂ ਦੇ ਪਾਣੀ ਦਾ ਪੈਸੇ ਇਕੱਠੇ ਕਰਕੇ ਸਰਕਾਰੀ ਦਫ਼ਤਰ 'ਚ ਜਮ੍ਹਾਂ ਕਰਾਉਂਦੇ ਸਨ ਅਫ਼ਸਰ 'ਤੇ ਜਾਉਂਦਾ ਚਾਹਾਂ ਫਿਰ ਉਥੋਂ ਉਹਨੂੰ ਪੈਸੇ ਜੁਟ ਦੇਂਦੇ ਸਨ ਅੱਛਾ ਵੀ ਉਹ ਤਨਖਾਹ ਦਿੰਦੇ ਸਨ ਨਾ ਠੀਕ ਹੈ ਤੇ ਵੀ ਮਤਲਬ ਉਹ ਤਾਂ ਸਰਪੰਚ ਹੀ ਨਹੀਂ ਸੀ ਹੁੰਦੇ ਲੰਬੜਦਾਰ ਹੀ ਹੁੰਦੇ ਸੀ ਨੋ ਨੋ ਸਰਪੰਚ ਕੋ ਨਹੀਂ ਹੁੰਦਾ ਲੰਬੜਦਾਰ ਹੀ ਸੀ